Punjabi ਅਦਾਕਾਰਾ Himanshikhurana ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ punjabiindustry ਦੇ ਵਿੱਚ ਇੱਕ ਘਟੀਆ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ ਤੇ ਫਿਲਮ ਕਰਾਉਂਦਾ ਹਾਂ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਅਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ ਦੇ ਵਿੱਚ ਨੇ। ਹਜ਼ਾਰ ਵਾਰ ਵੀ ਇਗਨੋਰ ਕਰਨ ਦੇ ਨਾਲ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਇਸ ਨੂੰ ਨਹੀਂ ਲੈ ਸਕਦੀ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਵੱਲੋਂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ। ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ ਦੇ ਵਿੱਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬੀਵੇਅਰ ਹੈ। ਤਾਂ ਅੰਦਾਜ਼ੇ ਕਿ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ। ਪਰ ਆਖਿਰ ਸਵਾਲ ਇਹ ਨੇ ਕਿ ਅਜਿਹਾ ਕਿਹੜਾ ਇਨਸਾਨ ਹੈ ਜਿਸ ਨੂੰ ਲੈ ਕੇ Himanshikhurana ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਆਪਣੀ ਭੜਾਸ ਕੱਢੀ ਗਈ ਹੈ। Punjabi ਅਦਾਕਾਰਾ Himanshikhurana ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ punjabiindustry ਦੇ ਵਿੱਚ ਇੱਕ ਘਟੀਆ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ ਤੇ ਫਿਲਮ ਕਰਾਉਂਦਾ ਹਾਂ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਅਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ ਦੇ ਵਿੱਚ ਨੇ। ਹਜ਼ਾਰ ਵਾਰ ਵੀ ਇਗਨੋਰ ਕਰਨ ਦੇ ਨਾਲ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਇਸ ਨੂੰ ਨਹੀਂ ਲੈ ਸਕਦੀ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਵੱਲੋਂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ। ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ ਦੇ ਵਿੱਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬੀਵੇਅਰ ਹੈ। ਤਾਂ ਅੰਦਾਜ਼ੇ ਕਿ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ। ਪਰ ਆਖਿਰ ਸਵਾਲ ਇਹ ਨੇ ਕਿ ਅਜਿਹਾ ਕਿਹੜਾ ਇਨਸਾਨ ਹੈ ਜਿਸ ਨੂੰ ਲੈ ਕੇ Himanshikhurana ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਆਪਣੀ ਭੜਾਸ ਕੱਢੀ ਗਈ ਹੈ। Punjabi ਅਦਾਕਾਰਾ Himanshikhurana ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ punjabiindustry ਦੇ ਵਿੱਚ ਇੱਕ ਘਟੀਆ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ ਤੇ ਫਿਲਮ ਕਰਾਉਂਦਾ ਹਾਂ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਅਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ ਦੇ ਵਿੱਚ ਨੇ। ਹਜ਼ਾਰ ਵਾਰ ਵੀ ਇਗਨੋਰ ਕਰਨ ਦੇ ਨਾਲ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਇਸ ਨੂੰ ਨਹੀਂ ਲੈ ਸਕਦੀ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਵੱਲੋਂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ। ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ Himanshi ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ ਦੇ ਵਿੱਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬੀਵੇਅਰ ਹੈ। ਤਾਂ ਅੰਦਾਜ਼ੇ ਕਿ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ। ਪਰ ਆਖਿਰ ਸਵਾਲ ਇਹ ਨੇ ਕਿ ਅਜਿਹਾ ਕਿਹੜਾ ਇਨਸਾਨ ਹੈ ਜਿਸ ਨੂੰ ਲੈ ਕੇ Himanshikhurana ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਆਪਣੀ ਭੜਾਸ ਕੱਢੀ ਗਈ ਹੈ। ਪੰਜਾਬੀ ਅਦਾਕਾਰਾ Himanshikhurana ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ punjabiindustry ਦੇ ਵਿੱਚ ਇੱਕ ਘਟੀਆ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ ਤੇ ਫਿਲਮ ਕਰਾਉਂਦਾ ਹਾਂ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਅਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ ਦੇ ਵਿੱਚ ਨੇ। ਹਜ਼ਾਰ ਵਾਰ ਵੀ ਇਗਨੋਰ ਕਰਨ ਦੇ ਨਾਲ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਇਸ ਨੂੰ ਨਹੀਂ ਲੈ ਸਕਦੀ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਵੱਲੋਂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ। ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ Himanshi ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ ਦੇ ਵਿੱਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬੀਵੇਅਰ ਹੈ। ਤਾਂ ਅੰਦਾਜ਼ੇ ਕਿ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ। ਪਰ ਆਖਿਰ ਸਵਾਲ ਇਹ ਨੇ ਕਿ ਅਜਿਹਾ ਕਿਹੜਾ ਇਨਸਾਨ ਹੈ ਜਿਸ ਨੂੰ ਲੈ ਕੇ Himanshikhurana ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਆਪਣੀ ਭੜਾਸ ਕੱਢੀ ਗਈ ਹੈ। ਪੰਜਾਬੀ ਅਦਾਕਾਰਾ Himanshikhurana ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ punjabiindustry ਦੇ ਵਿੱਚ ਇੱਕ ਘਟੀਆ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ ਤੇ ਫਿਲਮ ਕਰਾਉਂਦਾ ਹਾਂ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਅਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ ਦੇ ਵਿੱਚ ਨੇ। ਹਜ਼ਾਰ ਵਾਰ ਵੀ ਇਗਨੋਰ ਕਰਨ ਦੇ ਨਾਲ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਇਸ ਨੂੰ ਨਹੀਂ ਲੈ ਸਕਦੀ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਵੱਲੋਂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ।
ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ Himanshi ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ ਦੇ ਵਿੱਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬੀਵੇਅਰ ਰਹਿਣ। ਤਾਂ ਅੰਦਾਜ਼ੇ ਕਿ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ, ਪਰ ਆਖਿਰ ਸਵਾਲ ਇਹ ਨੇ ਕਿ ਅਜਿਹਾ ਕਿਹੜਾ ਇਨਸਾਨ ਹੈ ਜਿਸ ਨੂੰ ਲੈ ਕੇ Himanshikhurana ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਆਪਣੀ ਭੜਾਸ ਕੱਢੀ ਗਈ ਹੈ। ਪੰਜਾਬੀ ਅਦਾਕਾਰਾ Himanshikhurana ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ punjabiindustry ਦੇ ਵਿੱਚ ਇੱਕ ਘਟੀਆ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ ਤੇ ਫਿਲਮ ਕਰਾਉਂਦਾ ਹਾਂ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਅਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ ਦੇ ਵਿੱਚ ਨੇ। ਹਜ਼ਾਰ ਵਾਰ ਵੀ ਇਗਨੋਰ ਕਰਨ ਦੇ ਨਾਲ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਇਸ ਨੂੰ ਨਹੀਂ ਲੈ ਸਕਦੀ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਵੱਲੋਂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ। ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ Himanshi ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ ਦੇ ਵਿੱਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬੀਵੇਅਰ ਰਹਿਣ। ਤਾਂ ਅੰਦਾਜ਼ੇ ਕਿ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ, ਪਰ ਆਖਿਰ ਸਵਾਲ ਇਹ ਨੇ ਕਿ ਅਜਿਹਾ ਕਿਹੜਾ ਇਨਸਾਨ ਹੈ ਜਿਸ ਨੂੰ ਲੈ ਕੇ Himanshikhurana ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਆਪਣੀ ਭੜਾਸ ਕੱਢੀ ਗਈ ਹੈ। ਪੰਜਾਬੀ ਅਦਾਕਾਰਾ Himanshikhurana ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ punjabiindustry ਦੇ ਵਿੱਚ ਇੱਕ ਘਟੀਆ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ ਤੇ ਫਿਲਮ ਕਰਾਉਂਦਾ ਹਾਂ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਅਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ ਦੇ ਵਿੱਚ ਨੇ। ਹਜ਼ਾਰ ਵਾਰ ਵੀ ਇਗਨੋਰ ਕਰਨ ਦੇ ਨਾਲ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਇਸ ਨੂੰ ਨਹੀਂ ਲੈ ਸਕਦੀ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਵੱਲੋਂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ। ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ Himanshi ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ ਦੇ ਵਿੱਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬੀਵੇਅਰ ਰਹਿਣ। ਤਾਂ ਅੰਦਾਜ਼ੇ ਕਿ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ, ਪਰ ਆਖਿਰ ਸਵਾਲ ਇਹ ਨੇ ਕਿ ਅਜਿਹਾ ਕਿਹੜਾ ਇਨਸਾਨ ਹੈ ਜਿਸ ਨੂੰ ਲੈ ਕੇ Himanshikhurana ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਆਪਣੀ ਭੜਾਸ ਕੱਢੀ ਗਈ ਹੈ। ਪੰਜਾਬੀ ਅਦਾਕਾਰਾ Himanshikhurana ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ punjabiindustry ਦੇ ਵਿੱਚ ਇੱਕ ਘਟੀਆ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਏ, ਫਿਰ ਦਾਅਵੇ ਕਰਦਾ ਏ ਕਿ ਮੈਂ ਕੰਮ ਦਵਾਉਂਦਾ, ਸੌਂਗਸ ਤੇ ਫਿਲਮ ਕਰਾਉਂਦਾ ਆ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। ਮੈਨੂੰ ਪਤਾ ਲੱਗਾ ਕਿ ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਅਤੇ ਨਵੀਂ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨੋਨ ਪੰਜਾਬੀ ਆਰਟਿਸਟ ਮੇਰੇ ਹੱਥ ਦੇ ਵਿੱਚ ਨੇ। ਹਜ਼ਾਰ ਵਾਰ ਵੀ ਇਗਨੋਰ ਕਰਨ ਦੇ ਨਾਲ ਇਹ ਸੁਧਰਿਆ ਨਹੀਂ, ਪਰ ਇਸ ਵਾਰ ਮੈਂ ਇਸ ਨੂੰ ਨਹੀਂ ਲੈ ਸਕਦੀ। ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਦੇ ਵੱਲੋਂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। 10-10 ਲੱਖ ਉਧਾਰ ਦਿੱਤਾ। ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਤੇਰੇ ਸਿਰ ਤੇ ਚੱਲਦੀ ਹੈ। ਕਦੇ ਲੰਡਨ ਦੇ ਵਿੱਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬੀਵੇਅਰ ਹੈ। ਤਾਂ ਅੰਦਾਜ਼ੇ ਕਿ ਇਸ ਦੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ। ਪਰ ਆਖਿਰ ਸਵਾਲ ਇਹ ਨੇ ਕਿ ਅਜਿਹਾ ਕਿਹੜਾ ਇਨਸਾਨ ਹੈ ਜਿਸ ਨੂੰ ਲੈ ਕੇ Himanshikhurana ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਅਤੇ ਆਪਣੀ ਭੜਾਸ ਕੱਢੀ ਗਈ ਹੈ।